ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤਕਰੀਬਨ ਹਰੀਕੇ ਪੱਤਣ ਤੋਂ 10-12 ਕਿਲੋਮੀਟਰ ਦੀ ਦੂਰੀ ਤੇ ਪਿੰਡ ਜੌੜ ਸਿੰਘ ਵਾਲਾ ਵੀਰ ਹਰਵੇਲ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ। ਦੋਸਤੋ, ਡੇਅਰੀ ਫਾਰਮਿੰਗ ਦੇ ਨਾਲ ਨਾਲ ਪਸ਼ੂ ਵਪਾਰ ਦਾ ਕਿੱਤਾ ਵੀਰ ਹਰਵੇਲ ਸਿੰਘ ਉਹਨਾਂ ਦਾ। ਅੱਜ ਇਸ ਵੀਡੀਓ ਦੇ ਵਿੱਚ ਨਗ ਤੁਹਾਨੂੰ ਆਪਾਂ ਟੋਟਲ ਵੈਸੇ 4 ਤੋਂ 5 ਕੁ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਤਕਰੀਬਨ ਚਾਰ ਜਿਹੜੀਆਂ ਤਿੰਨ ਮੱਝਾਂ ਦਿਖਾ ਦਿਆਂਗੇ, ਠੀਕ ਹੈ ਜੀ। ਇੱਕ ਵੱਛੀ ਹੈ, ਚਾਰ ਨਗ ਨੇ ਟੋਟਲ। ਸੋ ਚੌਂ ਨਗਾਂ ਦੀ ਡਿਟੇਲ ਆਪਾਂ ਵੀਰ ਹਰਵੇਲ ਤੋਂ ਲੈ ਲਾਂਗੇ ਤੇ ਨੀਲੀ ਟੱਚ ਇਹ ਪਸ਼ੂ ਆ ਸਾਰੇ, ਜਿਹੜੀਆਂ ਮੱਝਾਂ ਝੋਟੀਆਂ ਹੋਣਗੀਆਂ। ਇੱਕ ਮੱਝ ਜਿਹੜੀ ਲਾਸਟ ਵਿੱਚ ਤੁਹਾਨੂੰ ਆਪਾਂ ਦਿਖਾਉਣੀ ਆ ਗੱਭਣ, ਤੇ ਦੋ ਮੱਝਾਂ ਝੋਟੀਆਂ ਜਿਹੜੀਆਂ ਸੂਈਆਂ ਸਵਾਈਆਂ ਨੇ ਤੇ ਇੱਕ ਵੱਛੀ ਆ, ਬਹੁਤ ਪਿਆਰੀ ਵੱਛੀ ਆ, ਚੰਗੇ ਵੱਡੇ ਕੱਦ ਕਾਠ ਦੇ ਵਿੱਚ, ਇਹ ਵੀ ਸੂਈ ਸਵਾਈ ਆ, ਠੀਕ ਆ ਜੀ। ਤੇ ਪਿੰਡ ਜੌੜ ਸਿੰਘ ਵਾਲੇ ਦੋਸਤੋ ਤੁਸੀਂ ਖਾਸ ਵਿਜ਼ਿਟ ਕਰ ਲਿਓ, ਠੀਕ ਆ ਜੀ। ਜਿਹੜਾ ਵੀ ਨਗ ਜਿਹੜਾ ਵੀ ਕਿਸੇ ਖਰੀਦਦਾਰ ਭਰਾ ਨੂੰ ਪਸੰਦ ਆਉਂਦਾ, ਇੱਥੇ ਆਪਣੀ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰ ਲਿਓ ਜੀ। ਨਾਲ ਦੀ ਨਾਲ ਚਵਾਈ ਵੀ ਤੁਹਾਨੂੰ ਦਿਖਾਵਾਂਗੇ ਆਪਾਂ ਵਿੱਚ ਵੀਡੀਓ ਦੇ। ਸੋ ਜਿੰਨੀ ਵੀ ਹੋ ਸਕਦੀ ਹੈ ਕੋਈ ਭੂਰ ਛੱਟਾ ਪੂਰੀ ਤਸੱਲੀ ਦੇ ਨਾਲ ਚੈੱਕ ਕਰਵਾ ਦਿਆਂਗੇ, ਠੀਕ ਹੈ ਜੀ। ਤੇ ਸੈਦੋ, ਸਗਵਾਂ, ਬਰਵਾਲਾ ਇਹ ਥੋੜੀ ਥੋੜੀ ਦੂਰੀ ਤੇ ਨਾਲ ਨਾਲ ਲੱਗਦੇ ਪਿੰਡ ਆ, ਵੱਡੇ ਸਭਰਾ। ਅੱਜ ਤਰੀਕ 2 ਜਨਵਰੀ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ ਦੋਸਤੋ। ਆਓ ਕਰਦੇ ਹਾਂ ਪੂਰੀ ਗੱਲਬਾਤ ਵੀਰ ਹਰਵੇਲ ਸਿੰਘ ਹੋਣਾਂ ਦੇ ਨਾਲ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਰਾਜ ਭਾਈ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਦੇਖ ਰਹੇ YouTube, Facebook, Instagram ਤੇ, ਉਹਨਾਂ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਜਿੰਨੇ ਵੀ ਦੇਸ਼ ਵਿਦੇਸ਼ ਜਾਂ ਜਿੰਨੇ ਵੀ ਇੱਥੇ ਵੀ ਸੱਜਣ ਬੈਠੇ ਨੇ, ਉਹਨਾਂ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਹੋਰ ਠੀਕ ਠਾਕ ਵੀਰ ਜੀ?
ਬਹੁਤ ਵਧੀਆ, ਬਹੁਤ ਵਧੀਆ।
ਵਧੀਆ ਵਧੀਆ ਰਾਜ ਸਾਹਿਬ, ਤੁਹਾਨੂੰ ਵੀ ਜੀ ਰਾਜ ਸਾਹਿਬ, ਕਿਰਪਾ ਵਾਹਿਗੁਰੂ ਦੀ ਮਿਹਰ ਆ।
ਹਰਵੇਲ ਸਿੰਘ, ਬਹੁਤ ਬਹੁਤ ਮੁਬਾਰਕਾਂ ਹੋਣ ਤੁਹਾਨੂੰ ਵੀ ਨਵੇਂ ਸਾਲ ਦੀਆਂ ਵੀਰ ਸਾਰੇ ਪਰਿਵਾਰ ਨੂੰ।
ਚਲੋ 2025 ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ ਤੇ ਇਸੇ ਤਰ੍ਹਾਂ ਤੰਦਰੁਸਤੀ। 2024 ਬਹੁਤ ਸੋਹਣਾ ਨਿਕਲਿਆ ਤੇ 25 ਵੀ ਇਸੇ ਤਰ੍ਹਾਂ ਹੀ ਨਿਕਲੇ ਤੇ ਆਉਣ ਵਾਲਾ ਸਮਾਂ ਵੀ ਜਿਹੜਾ ਪ੍ਰਮਾਤਮਾ ਦੀ ਮਿਹਰ ਨਾਲ ਚੰਗਾ ਨਿਕਲੇ।
ਬਿਲਕੁਲ ਜੀ। ਹੋਰ ਹਰਵੇਲ ਬਾਈ ਠੀਕ ਠਾਕ?
ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ ਆ ਵੀ।
ਮਾਲ ਇਸੇ ਤਰ੍ਹਾਂ ਹੀ ਆਈ ਜਾਂਦੇ ਆ?
ਤਕਰੀਬਨ ਆਈ ਜਾਈ ਜਾਂਦਾ ਡੇਲੀ ਰੂਟੀਨ ਦੇ ਵਿੱਚ।
ਠੀਕ ਆ ਜੀ। ਅੱਛਾ ਹਰਵੇਲ ਵੀਰੇ, ਅੱਜ ਸ਼ਾਰਟ ਦੇ ਵਿੱਚ ਇੱਕ ਆਪਾਂ ਜਿਵੇਂ ਦੱਸਿਆ ਤਿੰਨ ਮੱਝਾਂ ਨੇ ਆਪਣੇ ਕੋਲ ਤੇ ਇੱਕ ਵੱਛੀ ਆ।
ਬਿਲਕੁਲ ਵੀ ਤਿੰਨ ਮੱਝਾਂ ਨੇ, ਇੱਕ ਗੱਭਣ, ਇੱਕ ਵਹਿੜ ਆ, ਬਹੁਤ ਸੋਹਣੀ, ਚਾਰ ਦੰਦ ਦਾ ਮੂੰਹ, ਸੂਈ ਹੈ ਤਾਜੀ।
ਹਾਂ ਹਾਂਜੀ, ਠੀਕ ਆ,
ਤੇ ਤਕਰੀਬਨ ਜਿਹੜੇ ਤਿੰਨੇ ਪਸ਼ੂ ਨੀਲੀ ਟੱਚ ਨੇ ਤੇ ਬਾਕੀ ਆਪਾਂ ਇਹਨਾਂ ਦੀ ਡਿਟੇਲ ਆ ਇਕੱਲੇ ਇਕੱਲੇ ਦੀ ਦੱਸਦੇ ਆ।
ਠੀਕ ਆ ਜੀ, ਬਿਲਕੁਲ। ਲਓ ਦੋਸਤੋ, ਫੁੱਲ ਇਨਫੋਰਮੇਸ਼ਨ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ, ਐਂਡ ਤੱਕ ਵੀਡੀਓ ਦੇਖ ਲਿਆ ਜੇ, ਠੀਕ ਆ ਜੀ। ਨਾਲ ਦੀ ਨਾਲ ਚਵਾਈਆਂ ਦਿਖਾਵਾਂਗੇ, ਜਿੰਨੀ ਵੀ ਹੋ ਸਕਦੀ ਆਪਾਂ ਚਵਾਈ ਦਿਖਾਵਾਂਗੇ, ਠੀਕ ਆ ਜੀ। ਆਪਣਾ ਫਰਜ਼ ਜੋ ਵੀ ਬਣਦਾ। ਪਹਿਲੇ ਨੰਬਰ ਤੇ ਇੱਕ ਸ਼ੁਰੂਆਤ ਜਿਹੜੀ ਆਪਾਂ ਵੱਛੀ ਤੁਹਾਨੂੰ ਦਿਖਾ ਕੇ ਕਰਾਂਗੇ, ਠੀਕ ਹੈ ਜੀ। ਵੱਛੀ ਦਿਖਾਉਣੇ ਆ। ਸਟਾਰਟਿੰਗ ਆਪਾਂ ਇਸੇ ਵੈੜ ਤੋਂ ਕਰ ਲੈਂਦੇ ਆ। ਵੈੜ ਦੀ ਕੀ ਡਿਟੇਲ ਆ, ਕਿਵੇਂ ਕਿੰਨਵਾਂ ਸੂਆ?
ਬਿਲਕੁਲ ਸੰਧੂ ਸਾਹਿਬ, ਪਹਿਲਾ ਸੂਆ ਵੈੜ ਸੂਈ ਆ, ਜਿਹੜੇ ਚਾਰ ਦੇ ਦੰਦ ਬਰਾਬਰ ਆ, ਛੇਕ ਦੇ ਪੁੱਟਣ ਦੇ ਹੀ ਆ ਤੇ ਅਜੇ ਕੰਨੀਆਂ ਬਿਲਕੁਲ ਦੁੱਧ ਵਾਲੀਆਂ ਨੇ ਤੇ ਪਿੱਛੇ ਮੇਲ ਕਾਫ ਆ ਗਿਆ ਤੇ ਅੱਜ ਸੂਈ ਨੂੰ ਜਿਹੜਾ 5 ਦਿਨ ਦਾ ਸਮਾਂ ਹੋ ਗਿਆ।
ਹਾਂਜੀ ਹਾਂਜੀ, ਠੀਕ ਆ ਜੀ,
ਹੁਣ ਇਹਦੇ ਥੱਲੇ 12-13 ਕਿਲੋ ਜਿਹੜਾ ਬੋਲਾ ਹਾਜ਼ਰ ਆ।
ਠੀਕ ਹੈ ਜੀ। 12-13 ਕਿਲੋ ਦਾ,
ਬਿਲਕੁਲ ਉੱਚੇ ਕੱਦ ਦੇ ਵਿੱਚ ਆ, ਬਹੁਤ ਜ਼ਿਆਦਾ ਵੇਲ ਆ ਵੱਛੀ ਦੀ ਤੇ ਰੰਗ ਪ੍ਰਿੰਟ ਵੀ ਬਹੁਤ ਸੋਹਣਾ।
ਠੀਕ ਆ ਜੀ, ਠੀਕ ਆ ਜੀ,
ਤੇ ਬਾਕੀ ਥਣ ਥੁਣ ਦੀ ਕੁਆਲਿਟੀ ਵੀ ਚੈੱਕ ਕਰਾਓ। ਇੱਥੇ ਰੱਖ, ਥੋੜੀ ਕਾਹਲੀ ਪੈਂਦੀ ਬਾਹਰ ਨੂੰ, ਇੱਥੇ ਹੀ ਆਪਾਂ ਇਹਨੂੰ
ਬਿਲਕੁਲ ਜੀ, ਠੀਕ ਆ ਜੀ। ਇੱਕ ਵਾਰ ਦੋਸਤੋ ਤੁਹਾਨੂੰ ਇੱਕ ਵਾਰੀ ਆਪਾਂ ਲਾਗਿਓ ਥਣ ਲੇਵਾ ਦਿਖਾ ਦਿੰਦੇ ਹਾਂ, ਉਸ ਤੋਂ ਬਾਅਦ ਆਪਾਂ ਤੋੜ ਕੇ ਦਿਖਾਵਾਂਗੇ।
ਬਿਲਕੁਲ ਠੰਡੀ
ਕੋਈ 12-13 ਲੀਟਰ ਤੋਂ ਸਟਾਰਟਿੰਗ ਆ, ਠੀਕ ਆ ਜੀ।
ਠੰਡੀ ਸੀਲ ਬਹੁਤ ਜ਼ਿਆਦਾ।
ਬਿਲਕੁਲ ਛੇਕਦੇ ਹਜੇ ਦੰਦ ਬਰਾਬਰ ਨਹੀਂ ਕੀਤੇ ਗਏ, ਕੰਨੀਆਂ ਖਲੋਤੀਆਂ ਨੇ, ਦੁੱਧ ਦੰਦ ਆ।
ਤੇ ਆਹ ਤੁਸੀਂ ਦੋ ਦੋ ਚਾਰ ਚਾਰ ਧਾਰਾਂ ਵੀ ਤੁਹਾਨੂੰ ਨਾਲ ਦੀ ਨਾਲ ਹੀ ਮਾਰ ਕੇ ਦਿਖਾਉਣ ਡਏ। ਵੱਛੀ ਦੀ ਹਾਈਟ ਕੱਦ ਬਹੁਤ ਆ, ਠੀਕ ਆ ਜੀ।
ਉੱਚੇ ਵੱਡੇ ਵੱਡੇ ਕੱਦ ਦੇ ਵਿੱਚ ਆ ਕੋਈ
ਪ੍ਰੋਪਰ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿਆਂਗੇ। ਆਹ ਵੇਖੋ ਜੀ, ਕਿਸੇ ਰਕਮ ਦਾ ਕੋਈ ਭੋਰ ਨਹੀਂ, ਛੱਟਾ ਨਹੀਂਗਾ, ਬਹੁਤ ਸੋਹਣੀ ਕੁਆਲਿਟੀ ਦਾ ਥਣ ਲੱਗਾ, ਠੀਕ ਆ।
ਬਹੁਤ ਸੋਹਣੀ ਹੈ। ਲੈ ਆਓ,
ਮਗਰ ਵੱਛਾ ਮੇਲ ਕਾਫ ਆ।
ਮੁੱਠੀ ਵਾਲਾ ਥਣ, ਦੇਖੋ ਘੋੜੀਆਂ ਵਾਲਾ ਕੱਦ ਆ, ਪੱਧਰ, ਕੋਈ ਇਹ ਨਹੀਂ ਕਿ ਇਹਦੀ ਜਿਹੜੀ ਬੌਣ ਆ ਬਿਲਕੁਲ ਸਟੇਟ ਆ।
ਹਾਂ
ਰੀੜ ਦੀ ਹੱਡੀ ਦੀ ਆਪਾਂ ਗੱਲ ਕਰੀਏ ਕਿਤੇ ਖੱਡਾ ਨਹੀਂ, ਇੱਕ ਸਾਰ ਆ।
ਹਾਂ ਹਾਂ, ਬਾਕੀ ਤੋਰਾ ਤਾਰਾ ਚੰਗਾ, ਕਿਉਂ ਨਵੀਂ ਵੱਛੀ ਹੈ, ਫਿਰ ਤੈਨੂੰ ਪਤਾ ਮਾੜਾ ਮੋੜਤਾ ਹਨਾ, ਖਿੱਚ ਕੇ ਤੁਰੂਗੀ ਤੁਰੂਗੀ।
ਤੋਰਾ ਵੇਖੋ ਇਹਦਾ, ਨਵੀਂ ਵੱਛੀ ਹੈ। ਬਿਲਕੁਲ ਬਿਲਕੁਲ ਸੰਧੂ, ਨਵੀਂ ਵੱਛੀ ਆ, ਕੋਈ ਸ਼ੱਕ ਨਹੀਂ।
ਆਹ ਦੇਖੋ ਜੀ, ਠੀਕ ਆ, ਬੂਥੀ ਪਾਥੀ ਕਰੋ ਚੈੱਕ, ਬਿਲਕੁਲ ਛੋਟੇ ਕੰਨ ਆ, ਲੰਬੀ ਬੂਥੀ ਆ, ਕੱਦ ਵੱਡਾ।
ਬਹੁਤ ਸੋਹਣੀ ਸਟੇਟ ਪਟਾ ਹੁੰਦਾ, ਪ੍ਰਿੰਟ ਬਹੁਤ ਸੋਹਣਾ।
ਅੱਜ 3-4 ਕੁ ਦਿਨ ਹੀ ਦੱਸੇ ਨਾ, ਪੰਜਵਾਂ ਦਿਨ ਅੱਜ, 12-13 ਕਿਲੋ ਬੌਲੇ ਤੋਂ ਸਟਾਰਟਿੰਗ ਆ।
ਅੱਜ ਪੰਜਵਾਂ ਕੁ ਦਿਨ ਹੋ ਗਿਆ, ਬਿਲਕੁਲ 12-13 ਕਿਲੋ ਦੁੱਧ ਹਾਜ਼ਰ ਆ।
ਸੋ ਇੱਕ ਵਾਰ ਤੁਹਾਨੂੰ ਆਪਾਂ ਦੋਸਤੋ ਤੋੜ ਕੇ ਲੰਬਾ ਦਿਖਾ ਰਹੇ ਹਾਂ ਇੱਧਰ, ਠੀਕ ਆ ਜੀ।
ਉੱਚੇ ਕੱਦ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਸੰਧੂ ਸਾਹਿਬ ਗਹਿਣਾ ਵਾ।
ਹਾਂ
ਦੂਜੇ ਸੂਏ ਦੇ ਵਿੱਚ ਵੱਛੀ ਇੱਕ ਵੱਡੀ ਗਾਂ ਬਣ ਕੇ ਫਾਰਮ ਦੀ ਤਿਆਰ ਹੋਊਗੀ। ਤੇ ਇਸ ਟਾਈਮ ਵੀ ਬਹੁਤ ਸੋਹਣੀ ਆ ਤੇ ਬਰੀਕੀਆਂ ਬਹੁਤ ਵੱਛੀ ਦੇ ਵਿੱਚ, ਤੇ ਥਣ ਜਿਹੜਾ ਬਿਲਕੁਲ ਗੁੱਲ ਥਣ ਮੁੱਠੀ ਵਾਲਾ, ਕੋਈ ਮਸਟੈਟਸ ਦਾ ਡਰ ਨਹੀਂ ਇਹਨੂੰ, ਕੋਈ ਕਿਸੇ ਵੀ ਐਂਗਲ ਤੋਂ।
ਬਿਲਕੁਲ ਜੀ। ਲਓ ਜੀ, ਹਾਂ
ਫਿਰ ਇਹ ਸੰਧੂ ਸਾਹਿਬ ਠੰਡੀ, ਕੋਈ ਇਹ ਨਹੀਂ ਕਿ ਇਹਨੂੰ ਪਹਾੜਾ ਵੰਡਾ ਉਹ ਕੋਈ ਵੀ ਏਦਾਂ ਹਨਾ ਵੰਗੇ ਦੀ ਲੋੜ ਆ।
ਬਿਲਕੁਲ, ਹਾਂ ਬਿਲਕੁਲ ਜੀ ਬਿਲਕੁਲ, ਕੋਈ ਲੱਤ ਸ਼ਰਾ ਦੀ ਤਾਂ ਗੱਲ ਕੋਈ ਨੀ ਗੀ।
ਸੀਲ ਸੀਲ ਸਾਊ ਬਹੁਤ ਜ਼ਿਆਦੀ,
ਆਹ ਲੈ, ਇਸੇ ਤਰ੍ਹਾਂ ਦੋਸਤੋ ਬੈਠ ਕੇ ਚਵਾਈ ਕਰ ਲਓਗੇ ਤੁਸੀਂ, ਵੰਗਾ ਰੱਸੀ ਜੂੜ ਜਿਵੇਂ ਆਪਾਂ ਕਹਿ ਦਿੰਦੇ ਆ, ਕਿਸੇ ਰਕਮ ਦਾ ਪਾਉਣ ਦੀ ਲੋੜ ਨਹੀਂ। ਚਲੋ ਭਰਾ ਅੱਗੇ ਕਿਸੇ ਦੀ ਆਪੋ ਆਪਣੀ ਖੁਸ਼ੀ ਆ, ਪਾਉਣਾ ਪਾ ਲੇ, ਵਹਿੜਾਂ ਨੂੰ ਮੋਸਟਲੀ ਆਪਾਂ ਪਾ ਕੇ ਚਵਾਈ ਕਰਦੇ ਆ।
ਬਹੁਤ ਵਧੀਆ,
ਬਾਕੀ ਥਣ ਥੁਣ ਵੱਛੀ ਦਾ ਬਹੁਤ ਜ਼ਿਆਦਾ ਪਿਆਰਾ, ਕੱਦ ਵੱਡਾ, ਤੇ ਮੂੰਹਾਂ ਦੰਦਾਂ ਦੇ ਵਿੱਚ ਵੀ ਤੁਹਾਨੂੰ ਆਪਾਂ ਨੋਟ ਕਰਾਤਾ, ਕੋਈ ਵੀਰ ਮੂੰਹ ਫੜ ਕੇ ਆਪਣੀ ਤਸੱਲੀ ਕਰ ਸਕਦਾ, ਠੀਕ ਆ ਜੀ।
ਬਹੁਤ ਚੰਗੀ।
ਵੱਛਾ ਮਗਰ ਇਹਦੇ ਤੇ 12-13 ਲੀਟਰ ਤੋਂ ਸਟਾਰਟਿੰਗ ਕੀਤੀ ਇਹਨੇ, ਠੀਕ ਆ।
ਬਾਕੀ ਸੰਧੂ ਸਾਹਿਬ ਦੁੱਧ ਮੈਂ ਜ਼ਿਆਦਾ ਤਾਂ ਨਹੀਂ ਕਹੂੰਗਾ, 16-17 ਵੱਛੀ ਨਾਰਮਲ ਚਵਾਊਗੀ, ਹੋ ਸਕੇ 20 20 ਦੇਵੇ।
ਹਾਂਜੀ ਬਿਲਕੁਲ ਜੀ ਬਿਲਕੁਲ,
ਬਾਕੀ ਰੇਟ ਬਹੁਤ ਜਾਇਜ਼ ਆ ਇਹਦਾ, 65,500 ਰੁਪਈਆ ਰੇਟ ਆ, ਉਹਦੇ ਵਿੱਚੋਂ ਮਾਨਤਾਨ ਸੰਧੂ ਸਾਹਿਬ ਛੋਟ ਛੱਪਾ ਜ਼ਰੂਰ ਕਰਾਂਗੇ, ਮਾਨਤਾਨ ਘਰ ਆਏ ਭਰਾਵਾਂ ਦਾ, ਚਾਹੇ ਕੋਈ ਆਨਲਾਈਨ ਵੀ ਸੌਦਾ ਕਰਦਾ।
ਠੀਕ ਆ ਜੀ, ਠੀਕ ਹੈ। ਲਓ ਜੀ, 65,000 ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ 65,000 ਦੇ ਵਿੱਚੋਂ, ਠੀਕ ਆ ਜੀ। ਥੋੜਾ ਬਹੁਤਾ ਪ੍ਰੇਮ ਮੁਹੱਬਤ ਨਾਲ ਜਿੰਨੀ ਕੁ ਵਿੱਚੋਂ ਲੈਸ ਬਣਦੀ ਥਣਦੀ ਆ, ਉਹ ਵਿੱਚੋਂ ਛੋਟ ਛੱਪਾ ਜ਼ਰੂਰ ਹੋਊਗਾ, ਠੀਕ ਆ। ਵੱਛੀ ਬਹੁਤ ਪਿਆਰੀ ਹੈ। ਇੱਕ ਸੈਕਿੰਡ ਨੰਬਰ ਤੇ ਇਧਰ ਆਪਾਂ ਤੁਹਾਨੂੰ ਝੋਟੀ ਦਿਖਾ ਦਿੰਦੇ ਆ। ਝੋਟੀ ਵੀ ਬਹੁਤ ਕਮਾਲ ਦੀ ਆ, ਨੀਲੀ ਦੀ ਝੋਟੀ ਆ ਵੇਖਿਆ।
ਸੰਧੂ ਸਾਹਿਬ ਨੀਲੀ ਦੀ ਆ ਬਿਲਕੁਲ, ਅੱਖ ਬਿਲਕੁਲ ਬਿੱਲੀ ਆ, ਪਾਕਿਸਤਾਨ ਬਲੱਡ ਲਾਈਨ ਤੋਂ ਜਿਵੇਂ ਆਪਾਂ ਕਹਿ ਦਿੰਦੇ ਆ, ਉਹਨਾਂ ਮੱਝਾਂ ਦੇ ਰਵੇ ਦੇ ਵਿੱਚੋਂ ਹੈ।
ਹਾਂਜੀ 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 ਹਾਂਜੀ,
ਤੇ ਥੱਲੇ ਜਿਹੜਾ ਬੱਲ ਆ ਗਿਆ, ਜ਼ਬਾਨ ਬਿਲਕੁਲ ਗੁਲਾਬੀ, ਤੇ ਚੌਂ ਪੈਰਾਂ 'ਚ ਮਾਰਕਿੰਗ, ਅਗਲਿਆਂ 'ਚ ਹਲਕੀ ਹਲਕੀ, ਪਿਛਲਿਆਂ 'ਚ ਪ੍ਰੋਪਰ।
ਠੀਕ ਹੈ ਜੀ। ਲਓ ਜੀ, ਇੱਕ ਵਾਰੀ ਦੋਸਤੋ ਝੋਟੀ ਦਾ ਸਟਰਕਚਰ ਕਰੋ ਚੈੱਕ, ਉੱਚਾ ਵੱਡਾ ਕੱਦ ਕਾਠ ਆ, ਚੌੜਾ ਪੁੱਠਾ ਕਰਮਾਂ ਵਾਲੀ ਦਾ, ਠੀਕ ਆ ਜੀ।
ਤੇ ਹਵਾਨੇ ਤੇ ਵੀ ਡੱਬ ਆ ਗਿਆ।
ਤੇ ਮਾਰਕਿੰਗ ਇੱਕ ਵਾਰੀ ਤੁਸੀਂ ਪੂਰੀ ਦੇਖ ਲਓ, ਲਾਜਵਾਬ ਮਾਰਕਿੰਗ ਆ, ਬਿਲਕੁਲ ਲਿਮਟਡ ਜੀ ਮਾਰਕਿੰਗ।
ਸੰਧੂ ਸਾਹਿਬ ਤੁਸੀਂ ਇੱਕ ਚੀਜ਼ ਚੈੱਕ ਕਰੋ, ਚੈੱਕ ਕਰੋ ਕਿੱਥੇ ਬੂਥਾ ਜਾਂਦਾ, ਸਿਰ ਤੋਂ ਉੱਪਰ ਜਾਂਦੇ ਆ ਨਾ ਮੂੰਹ। ਵੱਡੀ ਆ।
ਅੱਜ ਰੇਲ ਨੂੰ ਦਿਨ ਕਿੰਨੇ ਹੋ ਗਏ ਸੂਈ ਨੂੰ?
ਦਿਨ ਸੰਧੂ ਸਾਹਿਬ ਅਜੇ ਨੂੰ 11-12 ਹੋਣਗੇ, ਦੁੱਧ 13 ਕਿਲੋ ਇਹਦੇ ਥੱਲੇ ਹਾਜ਼ਰ ਆ, ਨਿੱਗਰ ਨਿੱਗਰ ਦੁੱਧ।
ਅੱਛਾ, ਇਸ ਵਕਤ 13 ਕਿਲੋ ਤੇ ਚੱਲਣ ਡਈ ਆ। ਲਓ ਜੀ, 13 ਕਿਲੋ ਦੁੱਧ ਦਾ ਇਸ ਵਕਤ ਚੱਲਣ ਡਈ ਆ।
ਤੇ ਇਹ ਸੂਆ ਸੰਧੂ ਸਾਹਿਬ ਪਹਿਲਾ, ਮੂੰਹ ਜਿਹੜਾ ਛੇਕ ਦੇ ਦੰਦ ਪੱਟਣ ਡਈ ਆ, ਪੱਕ ਕੇ ਸੂਈ ਆ।
ਆ ਠੀਕ ਹੈ ਜੀ। ਬੱਚਾ ਵੇਲੇ ਨੂੰ ਮਗਰ ਕੀ ਆ ਗਿਆ ਵੀਰੇ?
ਠੀਕ ਹੈ, ਮਗਰ ਕੱਟੀ ਆ ਗਈ ਆ, ਬਹੁਤ ਸੋਹਣੀ ਕਰਮਾਂ ਵਾਲੀ, ਬੜਾ ਫਰਕ ਰੱਖਣਾ
ਮਗਰ ਕੱਟੀ ਆ। ਲਓ ਜੀ, ਝੋਟੀ ਪੂਰੀ ਜਾਨ ਚਰ ਵੇਖਿਆ।
ਪੂਰੀ ਪੂਰੀ।
ਹਾਂ, ਆਹ ਦੇਖੋ ਜੀ, ਠੀਕ ਹੈ ਜੀ।
ਬੱਚੇ ਨੂੰ ਬੰਦ ਇੱਥੇ।
ਲਓ ਦੋਸਤੋ, ਅੱਜ ਤਕਰੀਬਨ 12-13 ਦਿਨ ਦਾ ਸਮਾਂ ਹੋ ਗਿਆ। ਪਹਿਲਾ ਸੂਆ ਪਲੂਣ ਝੋਟੀ ਆ ਤੇ 12 13 13 ਲੀਟਰ ਦੇ ਥੱਲੇ ਦੁੱਧ ਹਾਜ਼ਰ ਆ। ਬੰਦ ਲੇਵੇ ਦੀ ਆ ਵੇਖੋ ਜੀ ਹੈ।
ਸੰਧੂ ਸਾਹਿਬ ਬੰਦ ਲੇਵੇ ਦੀ, ਕੱਦ ਬਹੁਤ ਜ਼ਿਆਦਾ, ਉੱਪਰ ਦੀ ਦੇਖੋ ਕੰਧ ਦੇ ਬਿਲਕੁਲ ਝਾਤ ਮਾਰਦੀ, ਲੰਬਾਈ ਬਹੁਤ ਜ਼ਿਆਦੀ, ਪਿੱਠ ਪੂੜਾ ਝੋਟੀ ਦਾ ਬਹੁਤ ਸੋਹਣਾ, ਕਿਸੇ ਗੱਲੋਂ ਵੀ ਇਹਦੇ ਚ ਕਰਮਾਂ ਵਾਲੀ ਚ ਕੋਈ ਕਮੀ ਨਹੀਂ ਹੈ।
ਹਾਂ, ਠੀਕ ਹੈ ਜੀ, ਠੀਕ ਹੈ ਜੀ। ਆਹ ਦੇਖੋ, ਠੀਕ ਹੈ ਜੀ।
ਇਹ ਨਿੱਗਰ ਲੇਵਾ, ਇੱਧਰ ਸੰਧੂ ਸਾਹਿਬ ਪਿੱਛੋਂ ਝਾਤ ਮਰਾਓ, ਬਿੰਦੀਆਂ ਦੇਖੋ ਦੁੱਧ ਵਾਲੀਆਂ, ਬਿਲਕੁਲ ਨਿਖਰਵੀਆਂ ਬਿੰਦੀਆਂ, ਨਿੱਗਰ ਲੇਵਾ, ਐ ਕਰਮਾਂ ਵਾਲੀ ਦਾ ਨਾ ਬੰਦ ਛਾਂਟਵੇਂ ਸਰੀਰ ਦੀ।
ਸੋ ਬਾਕੀ ਸਟਰਕਚਰ ਕਰੋ ਚੈੱਕ, ਠੀਕ ਹੈ ਜੀ। ਫਿਟਨੈਸ ਬਹੁਤ ਜ਼ਿਆਦੀ ਆ ਝੋਟੀ ਦੀ, ਪੂਰੀ ਨਿੱਗਰ ਪਿੰਡੇ ਦੀ ਆ। ਹਾਂ ਦੇਖੋ ਜੀ, ਕੋਈ ਵਾਧੂ ਫਾਇਰ ਨਹੀਂ ਕਵਾਂਗੇ ਜਾਂ ਆਪਾਂ ਢਿੱਡ ਲਮਕਦਾ ਨਹੀਂ ਕਵਾਂਗੇ।
ਇੱਧਰ ਸਮਝਾ, ਇੱਧਰ ਦੀ ਝਾਤ ਮਰਾਇਓ ਬਹਾਨੇ ਤੇ, ਬਿਲਕੁਲ ਬਰੀਡ ਤੇ ਕੰਮ ਕਰਨਾ ਹੋਵੇ ਕਿ ਸੱਜਣ ਨੇ ਕਰ ਸਕਦਾ।
ਸਾਰੇ ਪਾਸੇ ਕਰੋ ਚੈੱਕ ਇੱਕ ਵਾਰੀ।
ਦੇਖੋ ਜੀ ਕਿੱਦਾਂ ਉੱਭਰ ਕੇ ਕਰਮਾਂ ਵਾਲੀ ਆ। ਸਵੇਰ ਦਾ ਕੋਈ 8-9 ਵਜੇ ਦਾ ਟਾਈਮ ਆ।
ਹਾਂ, ਆਹ ਤਾਂ ਇਹ ਬਣਿਆ ਵੀ ਜਿਵੇਂ ਪਰਿੰਗੜੀ ਨੂੰ ਰਾਹ ਜਾਂਦਾ।
ਬਿਲਕੁਲ ਜੀ ਬਿਲਕੁਲ, ਕਹਿੰਦੇ ਫੁਲਕਾਰੀ ਫੁਲਕਾਰੀ ਗੱਡੀ ਉੱਧਰ ਦੇ ਹੈ ਫਿਰ ਕਾਤੇ ਠੰਡੀ ਦੇ
ਹਾਂ ਹਾਂ ਦੇਖੋ ਜੀ, ਠੀਕ ਹੈ। ਬਾਕੀ ਇਹ ਨਹੀਂ ਹੈਗਾ ਵੀ ਝੋਟੀ ਜ਼ੋਰ ਚ ਤਾਂ ਕੋਈ ਨਖਰੇ ਕਰਦੀ ਫਿਰਦੀ ਆ, ਪਰ ਬਾਕੀ ਖਲੋਣੀ ਖਲਾਣੀ ਝੋਟੀ ਦੀ ਬਾਕਮਾਲ ਆ, ਠੀਕ ਹੈ ਜੀ।
ਕਰਮਾਂ ਵਾਲੀ ਨਗਰ ਇੱਧਰ ਪਿੱਛੇ ਦੀ ਲਿਆਓ ਸਾਨੂੰ।
ਖੜਨੀ ਖਲੋਣੀ ਬਹੁਤ ਵਧੀਆ।
ਬਾਕੀ ਕਰਮਾਂ ਵਾਲੀ ਨਾ ਬਹੁਤ ਚੰਗੀ।
ਤੇ ਤਕਰੀਬਨ 13 ਲੀਟਰ ਦੀ ਮਾਲਕਣ ਦੋਸਤੋ ਇਸ ਵਕਤ ਅੱਜ 12-13 ਦਿਨਾਂ ਦੇ ਦੌਰਾਨ ਇੰਨੇ ਕੁ ਦੁੱਧ ਤੇ ਚੱਲਣ ਡਈ ਆ।
ਤੈਨੂੰ ਤਾਂ ਮੈਂ ਇੱਕ ਗੱਲ ਕਰਦਾ, ਮੈਂ ਚਲੋ ਘਰੇ ਟਿਕਾਈ ਸੀ ਇਹ, ਦਿਲ ਕਰਦਾ ਸੀ ਘਰੋਂ ਇੱਕ ਮੋਹਰਾ ਦੀ ਝੋਟੀ ਉਹ ਵੇਚਦਾ, ਚਲੋ ਕਿਸੇ ਕਾਰਨ ਉਹ ਝੋਟੀ ਹੁਣ ਘਰੇ ਰੱਖਣੀ ਪੈ ਗਈ, ਠੀਕ ਹੈ, ਨਹੀਂ ਤਾਂ ਆਪਾਂ ਕਦੀ ਵੀ ਨਹੀਂ ਸੀ ਦਿੰਦੇ।
ਅੱਛਾ ਜੀ, ਓਕੇ ਜੀ, ਠੀਕ ਆ ਬਾਈ, ਠੀਕ ਆ ਜੀ।
ਮੈਂ ਅੱਜ 8-10 ਦਿਨ ਚੋਈ ਸਵਾਦ ਆਉਂਦਿਆ ਕਿ ਚੀਜ਼ ਆ
ਹਾਂ, ਮੈਨੂੰ ਲੱਗਦਾ ਵੀ ਜਦੋਂ ਸੂਈ ਸੀ ਵੈਸੇ ਤਾਂ ਮਾਲ ਲਿਆਉਂਦਾ ਸਾਰੇ, ਤੁਸੀਂ ਦੂਜੇ ਤੀਜੇ ਦਿਨ ਸੇਲ ਕਰ ਦੇਣਾ ਹੁੰਦਾ।
ਮੈਂ ਕਰ ਦੇਣਾ, ਪਰ ਇਹਨੂੰ ਮੈਂ
ਇਹ ਤਕਰੀਬਨ ਵਿੱਚ ਤੁਹਾਡਾ ਵੀ ਬਣ ਗਿਆ ਸੀ ਖਿਆਲ ਵੀ 12-13 ਦਿਨ ਹੋ ਗਏ। ਆਹ ਬਿਲਕੁਲ ਬਿਲਕੁਲ,
ਸਾਈਡ ਤੇ ਡੱਕੀ ਸੀ, ਪਰ ਫੇਰ ਕਿਤੇ ਨਾ ਕਿਤੇ ਉਹ ਝੋਟੀ ਫੇਰ ਘਰੇ ਟਿਕਾਉਣੀ ਪੈ ਗਈ ਆਪਾਂ ਨੂੰ।
ਠੀਕ ਹੈ, ਠੀਕ ਹੈ। ਲਓ ਦੋਸਤੋ, ਬਾਕੀ ਆ ਝੋਟੀ ਜੇ ਇਹ ਸਟਰਕਚਰ ਆ, ਬਾਕੀ ਤੁਹਾਨੂੰ ਸੂਬੇ ਦਾ ਰਿਕਾਰਡ ਦੱਸਤਾ, ਮੂੰਹੋਂ ਦੰਦੀ ਨੋਟ ਕਰਾਤੀ ਆ। ਦੁੱਧ ਦੇ ਥੱਲੇ 13 ਕਿਲੋ ਗਰਮ ਵਾਲੀ ਦੇ।
ਤੁਹਾਨੂੰ ਚੰਗਾ ਚੰਗਾ ਜਿਹੜਾ ਦੁੱਬਲੀ ਦੇ ਵਿੱਚ ਸਾਹਨ ਸੀਗਾ ਨੀਲੀ ਦਾ, ਉਹਦੀ ਇਹ ਧੀ ਆ ਤੇ ਡਾਇਰੈਕਟ ਕ੍ਰੋਸਿੰਗ ਦੀ ਆ, ਤੇ ਚੌਂ ਪੈਰਾਂ 'ਚ ਮਾਰਕਿੰਗ ਆ, ਅਗਲਿਆਂ 'ਚ ਹਲਕੀ ਚਿੱਟੀ ਤੇ ਪਿਛਲਿਆਂ 'ਚ ਹਵਾਨੇ ਤੇ ਡੱਬ ਆ ਗਿਆ ਇਸ ਸਾਈਡ ਤੇ ਆ।
ਆਹ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ,
ਬਿਲਕੁਲ
ਵੀ ਜੋ ਮਿਲਦਾ ਵੀ ਇੱਕ ਲਿਮਟਿਡ ਜੀ ਮਾਰਕਿੰਗ ਹੋਣੀ ਚਾਹੀਦੀ ਹੈ, ਉਹਦੇ ਚ ਹੈਗੀ ਹੈ ਕਰਮ ਵਾਲੀ ਦੇ।
ਉਹ ਚੀਜ਼ਾਂ ਹੈਗੀਆਂ। ਦੇਖੋ ਜੀ ਅਗਲੇ ਬੰਨੇ
ਬਾਕੀ ਚੱਡੇ ਚੁੱਡੇ ਦੀ ਬਣਤਰ ਕਰੋ ਜੀ, ਠੀਕ ਹੈ ਜੀ। ਆਪਾਂ ਨਾਰਮਲੀ ਗੱਲ ਕਰਦੇ ਨੇ ਵੀ ਨਿੱਗਰ ਚੱਡਾ, ਆਹ ਦੇਖੋ ਜੀ, ਵੀ ਪਤਾ ਨਹੀਂ ਲੱਗਦਾ ਵੀ ਹਵਾਨਾ ਚੱਡਾ ਜਿਵੇਂ ਕਿ ਪਸ਼ੂ ਨੂੰ ਜਾਂ ਝੋਟੀ ਨੂੰ ਲੱਗਾ।
ਬਹੁਤ ਸੋਹਣੀ ਨਿੱਗਰ ਮੁੱਠੀ ਵਾਲਾ ਥਾਣਾ। ਇਹ ਗੱਲ ਐਵੇਂ ਕਹਿਣ ਦੀ ਨਹੀਂ ਹੁੰਦੀ ਸੰਧੂ ਸਾਹਿਬ, ਵੰਡ ਸਪੇਸ ਦੀ ਵੇਖੋ, ਆਪਾਂ ਕਹਿੰਦੇ ਨੇ ਵੰਡ ਸਪੇਸ ਹਨਾ, ਆ ਚੈੱਕ ਕਰਾਓ, ਠੀਕ ਆ। ਪੀੜੀ ਦੇ ਪਾ ਵੀ ਚੌਂ ਨੁੱਕਰਾਂ ਤੇ, ਅਗਲੇ ਤੋਂ ਅਗਲਾ, ਪਿਛਲੇ ਤੋਂ ਪਿਛਲਾ, ਜਿਵੇਂ ਪ੍ਰਮਾਤਮਾ ਵੱਲੋਂ ਹਨਾ ਕੜ ਕੜ ਕੇ ਚੀਜ਼ ਬਣੀ ਹੈ।
ਬਹੁਤ ਵਧੀਆ। ਹਰਵੇਲ ਵੀਰੇ, ਇਹਦੀ ਡਿਮਾਂਡ ਕੀ ਕਰਦਾ ਪਿਆ, ਦੇਣੀ ਕਿੰਨੇ ਦੀ ਝੋਟੀ?
ਡਿਮਾਂਡ ਸੰਧੂ ਸਾਹਿਬ ਜੇ ਤਾਂ ਵੈਸੇ ਆਪਾਂ ਗੱਲ ਕੀ ਕਰੀਏ, ਡਿਮਾਂਡ ਤਾਂ ਸੰਧੂ ਸਾਹਿਬ ਵੈਸੇ ਇਹੋ ਜਿਹੀ ਤਾਂ 2-2 ਲੱਖ ਨੂੰ ਨਹੀਂ ਮਿਲਦੀਆਂ ਜਿੱਦਣ ਬਰੀਡ ਤੇ ਕੰਮ ਕਰਨ ਨੂੰ ਲੱਭਣ ਜਾਈਏ, ਪਰ ਆਪਾਂ ਡਿਮਾਂਡ ਇਹਦੀ 1,23,500 ਕਰਦੇ, ਉਹ ਚੋਂ ਮਾਣ ਤਾਣ ਜ਼ਰੂਰ ਘਰ ਆਇਆਂ ਦਾ, ਛੋੜ ਛੱਪਾ ਭਾੜਾ ਕਿਰਾਇਆ ਜ਼ਰੂਰ ਛੱਡਾਂਗੇ।
ਹਾਂ ਬਿਲਕੁਲ, ਠੀਕ ਆ ਜੀ। ਲਓ ਜੀ, 23.5 ਦੇ ਵਿੱਚੋਂ ਮਾਣ ਤਾਣ ਹੋਊਗਾ 1,23,500 ਦੇ ਵਿੱਚੋਂ। ਤੇ ਬਾਕੀ ਝੋਟੀ ਬਹੁਤ ਖੂਬਸੂਰਤ ਆ, ਪਹਾੜ ਵਰਗੀ ਝੋਟੀ ਆ, ਪੂਰੀ ਮਜ਼ਬੂਤ ਆ ਵੇਖੋ, ਠੀਕ ਆ ਜੀ।
ਬਾਕੀ ਸਾਨੂੰ ਆ ਦੇਖੋ ਜੀ, ਇਹਦਾ ਦੇਖੋ ਜੀ ਕੁਆੜ ਕਿੱਥੇ ਜਾਣ ਦਿਆ, ਸਿਰ ਤੋਂ ਉੱਪਰ ਜਾਣ ਦਿਆ,
ਹਾਂ, ਇਹ 6 ਫੁੱਟ ਦੇ ਬੰਦੇ ਤੋਂ ਵੀ ਤਾਂ ਸਿਰ ਕੱਢ ਜਾਂਦੀ ਆ, ਠੀਕ ਆ ਜੀ।
ਕੱਢ ਦਿੰਦੀ ਆ।
ਬਾਕੀ ਬਹੁਤ ਸੋਹਣੀ ਆ, ਗਰਦਨ ਧੌਣ ਬਹੁਤ ਵਧੀਆ, ਪਿੱਛੇ ਦੀ ਬਹੁਤ ਜ਼ਿਆਦਾ ਪੱਕੀ ਆ, ਠੀਕ ਆ ਜੀ।
ਤੇ ਨਿੱਗਰ ਆ
ਬਹੁਤ ਖੂਬਸੂਰਤ ਚੌੜਾ ਪਿੱਠ ਪੁੜਾ।
ਸੰਧੂ ਸਾਹਿਬ, ਕਦੀ ਵੀ ਇਸ ਥਣ ਨੂੰ ਮਸਟੈਟਸ ਦਾ ਕੋਈ ਕਾਰਨ ਹੋ ਹੀ ਨਹੀਂ ਸਕਦਾ ਕਿ ਥਣ ਵੱਧ ਕੱਢ ਜੇ ਲੰਮਾ, ਚਾਹੇ ਇਹ ਝੂਲਣਾ ਇਹਦਾ ਲੇਵਾ ਹੋਵੇ, ਲਫਾਫਾ ਚੱਡਾ ਨਹੀਂ, ਫਿਰ ਤੋਲਾ ਪਹਿਲਵਾਨਾਂ ਵਾਲਾ ਜੇ ਪੂਰੀ ਪੱਧਰ।
ਹਾਂ ਹਾਂ ਬਿਲਕੁਲ ਜੀ।
ਫਿਰ ਠੰਡੀ ਸੰਧੂ ਸਾਹਿਬ ਇੰਨੀ ਬੱਚੇ ਤੋਂ ਬਿਨਾਂ ਚਲੋ ਕੱਲ ਨੂੰ ਕੋਈ ਬੱਚੇ ਨੂੰ ਵੀ ਗੱਲਬਾਤ ਹੁੰਦੀ ਆ ਤਾਂ ਉਦਾਂ ਵੀ ਮਿਲ ਪੈਂਦੀ।
ਹਾਂ ਹਾਂ ਆ ਠੀਕ ਆ। ਲਓ ਦੋਸਤੋ, ਨਾਲ ਦੀ ਨਾਲ ਹੀ ਆਪਾਂ ਚੁਆਈਆਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ ਜੀ। ਚੁਆਈ ਇਸ ਝੋਟੀ ਦੀ ਵੀ ਤੁਸੀਂ ਦੇਖ ਲਈ ਆ ਨਾਲ ਦੀ ਨਾਲ। ਚੋਣ ਚਾਣ ਇੱਕ ਨੰਬਰ ਆ। ਬਾਕੀ ਮੇਰਾ ਵੀਰ ਤਸੱਲੀ ਨਾਲ ਵੀਡੀਓ ਦੇਖ ਲਿਓ ਜੀ, ਪੂਰੀ ਚੁਆਈ ਆਪਾਂ ਤੁਹਾਨੂੰ ਕੱਲੇ ਕੱਲੇ ਪਸ਼ੂ ਦੀ ਕਰਕੇ ਦਿਖਾ ਰਹੇ ਹਾਂ ਨਾਲ ਦੀ ਨਾਲ, ਠੀਕ ਆ। ਤੇ ਮੁੱਲ ਦੱਸ ਹੀ ਦਿੱਤਾ ਹਰਵੇਲ ਨੇ 1,23,500 ਦੇ ਵਿੱਚੋਂ ਛੋੜ ਛੱਪਾ। ਤੇ ਇੱਕ ਤੁਹਾਨੂੰ ਨੈਕਸਟ ਆਪਾਂ ਇੱਕ ਹੋਰ ਮੱਝ ਦਿਖਾ ਦਿੰਦੇ ਹਾਂ। ਤੇ ਹਰਵੇਲ, ਇਹ ਮੱਝ ਵੀ ਸੂਈ ਆ?
ਬਿਲਕੁਲ ਸੰਧੂ ਸਾਹਿਬ, ਇਹ ਪਰਸੋਂ ਸੂਈ ਆ, ਨਹੀਂ ਸੌਰੀ ਕੱਲ, ਪਿੱਛੇ ਕੱਟੀ ਆ ਗਈ ਆ।
ਠੀਕ ਹੈ ਜੀ, ਕੱਲ ਦੀ ਸੂਈ ਆ। ਆਹ ਬੱਚਾ ਦਾ,
ਬਿਲਕੁਲ ਜੀ, ਆ ਬੱਚਾ ਆ ਗਿਆ।
ਠੀਕ ਹੈ ਜੀ। ਲਓ ਜੀ, ਇਹ ਮਗਰ ਕੱਟੀ ਆ ਗਈ ਹੈ, ਠੀਕ ਹੈ ਜੀ। ਨਾੜੂ ਨਾਲ ਆ ਬੱਚੇ ਬਿਲਕੁਲ। ਸੋ ਕੱਲ ਦੀ ਸੂਈ ਹੈ, ਠੀਕ ਹੈ ਜੀ। ਤੇ ਹਰਵੇਲ ਇਹਦੀਆਂ ਦੋ ਤਿੰਨ ਕੁ ਚਵਾਈਆਂ ਹੋ ਗਈਆਂ ਫਿਰ।
ਬਿਲਕੁਲ ਜੀ, ਇਹਦੀਆਂ ਤਿੰਨ, ਅੱਜ ਤੀਜੀ ਹੋਊਗੀ ਸਵੇਰੇ।
ਠੀਕ ਹੈ ਜੀ।
ਤੇ ਬਹੁਤ ਸੋਹਣੀ ਆ, ਅੱਖ ਉੱਖ ਬਿਲਕੁਲ ਇਹਦੀ ਵੀ ਬਿੱਲੀ ਆ।
ਆ ਠੀਕ ਹੈ ਜੀ,
ਪਿਛਲੇ ਪੈਰਾਂ 'ਤੇ ਜਿਹੜੀ ਮਾਰਕਿੰਗ ਆ ਗਈ ਆ ਹਲਕੀ, ਤੇ ਧੁੰਨ ਤੇ ਵੀ ਹਲਕੀ ਜਿਹੀ ਆ ਗਈ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਤੇ ਕੱਦ ਬਹੁਤ ਆ, ਪਤਲੀ ਆ ਥੋੜੀ ਜੀ, ਕੱਦ ਬਹੁਤ ਆ।
ਲਓ ਵੀ ਇੱਕ ਵਾਰੀ ਦੋਸਤੋ ਸੂਸਵਾ ਦੇ ਵਿੱਚ ਆਇਆ ਪਸ਼ੂ, ਥੋੜਾ ਜਿਹਾ ਤੁਸੀਂ ਆਪ ਜੱਜਮੈਂਟ ਕਰ ਲਿਓ, ਕਿਉਂਕਿ ਕੱਲ ਦੀ ਜਿਹੜੀ ਇਹ ਮੱਝ ਸੂਈ ਆ, ਮਗਰ ਕੱਟੀ ਆ, ਸੂਸਵਾ ਦੇ ਵਿੱਚ ਆ, ਸਿੰਗਲ ਹੱਡੀ, ਬਿਲਕੁਲ ਪਤਲਾ ਪਿੰਡਾ, ਠੀਕ ਆ। ਬੋਲਾ ਵੇਲ ਦੋ ਕੁ ਡੰਗ ਕਿੰਨਾ ਕੁ ਚੋਇਆ ਨਾਰਮਲ?
ਸੰਧੂ ਸਾਹਿਬ ਦੁੱਧ ਦੇ ਥੱਲੇ 7-8 ਤੋਂ ਸਟਾਰਟ ਹੋਈ ਜੋ, ਚੋਣ ਬਹੁਤ ਚੰਗੀ।
ਹਾਂ ਠੀਕ ਆ।
ਠੀਕ ਆ, ਹਜੇ ਕਿਸੇ ਨੇ ਸਾਂਭੀ ਨਹੀਂ ਆ। ਝੋਟੀ ਦੀ ਬਰੀਡ ਦੇ ਵਿੱਚ ਕੋਈ ਕਮੀ ਨਹੀਂ ਤੇ ਠੰਡਾਪਣ ਬਹੁਤ ਜ਼ਿਆਦਾ।
ਹਾਂ, ਆ ਫੇਸ ਦਿਖਾਈਏ ਮਾੜਾ ਇੱਕ ਵਾਰੀ, ਆਹ ਵੇਖੋ।
ਤੇ ਬਿਲਕੁਲ ਅੱਖ ਉੱਖ ਬਿਲਕੁਲ ਜਿਹੜੀ ਆ ਨੀਲੀ ਆ ਤੇ ਲਬੋਚੜਾਂ ਵਾਲਾ ਲੇਵਾ ਆ ਗਿਆ। ਥੱਲੇ ਧੁੰਨ ਦਿਖਾਓ,
ਹਾਂ
ਖੁੱਲੇ ਸਰੀਰ ਦੀ ਆ, ਬਸ ਥੋੜਾ ਜਿਹਾ ਸਮਾਂ ਪਾ ਕੇ ਜਿਹੜੀ ਭਰ ਜੂਗੀ ਤੇ ਬਹੁਤ ਚੰਗੀ ਆ।
ਠੀਕ ਆ ਜੀ। ਲਓ ਵੀ ਭਰਾਵੋ, ਠੀਕ ਆ ਜੀ। ਸੋ ਬਾਕੀ ਚੱਲਣ ਬੋਲੇ ਚ ਡਈ ਆ, ਬੱਚਾ ਤੁਹਾਨੂੰ ਨਾਲ ਦਿਖਾਤਾ, ਬਿਲਕੁਲ ਗਿੱਲੇ ਨਾੜੂ ਆ, ਕੱਟੀ ਮਗਰ।
ਚੋਣ ਸੰਧੂ ਸਾਹਿਬ ਕੋਈ ਇਹਨੂੰ ਬੱਚਾ ਚੋਲੇ ਚਾਹੇ ਭੈਣ ਸਾਡੀ ਕੋਈ ਚੋਲੇ, ਠੰਡੀ ਤੇ ਪੋਲੀ।
ਹਾਂਜੀ ਹਾਂ ਹਾਂ
ਚਵਾਈ ਸੰਧੂ ਸਾਹਿਬ ਤਿੰਨਾਂ ਡੰਗਰਾਂ ਦੀ ਬਹੁਤ ਚੰਗੀ, ਜਿਹੜੇ ਮਤਲਬ ਹੈਗੇ ਇਸ ਟਾਈਮ ਸੂਏ, ਤੇ ਜਿਹੜੀ ਤਿੱਪਣ ਆ ਉਹ ਵੀ ਮੱਝ ਬਹੁਤ ਚੰਗੀ ਨਿਕਲੂਗੀ।
ਹਾਂਜੀ ਠੀਕ ਆ ਜੀ।
ਲਓ ਵੀ ਠੀਕ ਆ ਜੀ, ਇਹ ਮੱਝ ਦੋਸਤੋ ਤਕਰੀਬਨ ਤੁਸੀਂ ਦੇਖ ਲਈ ਆ, ਇਹ ਬਾਡੀ ਸਟਰਕਚਰ ਆ।
ਉੱਚੇ ਕੱਦ ਦੇ ਵਿੱਚ ਆ, ਵੇਲ ਬਹੁਤ ਆ।
ਹਾਂ, ਕੱਦ ਉੱਚਾ ਤਕਰੀਬਨ ਥੋੜਾ ਜਿਹਾ ਕੋਈ ਵੀਰ ਕੇਅਰ ਕੂਰ ਆਉਣ ਵਾਲੇ ਸਮੇਂ ਦੇ ਵਿੱਚ ਕਰ ਗਿਆ, ਕਰਮਾਂ ਵਾਲੀ ਭਰਪੂਰ ਗਈ ਤੇ ਇਹਨੇ ਦੂਣੀ ਚ ਆਪਣਾ, ਠੀਕ ਆ।
ਤੇ ਸਿੰਗਲ ਹੱਡੀ ਦੇ ਵਿੱਚ ਆ।
ਤੇ ਇਹ ਅੱਜ ਹਰਵੇਲ ਕਿੰਨੇ ਦੀ ਦੇ ਰਿਹਾ ਵੀਰ?
ਇਹਦਾ 72.5 ਮੁੱਲ ਆ, ਚੋਂ ਮਾਣ ਤਾਨ ਕਰਾਂਗੇ।
72.5 ਚੋਂ।
ਬਿਲਕੁਲ, ਲੇਵਾ ਬਹੁਤ ਵਧੀਆ, ਚੋਣ ਇੱਕ ਨੰਬਰ ਆ।
ਠੀਕ ਹੈ। ਲਓ ਜੀ, 72,500 ਦੇ ਵਿੱਚੋਂ ਮਾਣ ਤਾਨ ਹੋਊਗਾ, ਛੋੜ ਛੱਪਾ ਹੋਊਗਾ, ਠੀਕ ਆ ਜੀ। ਤੇ ਰੇਟ ਵਾਜਬ ਆ, ਕੋਈ ਭਰਾ ਚਾਹਵਾਨ ਹੋਇਆ ਤੇ ਜਰੂਰ ਤੁਸੀਂ ਕਾਲ ਕਰਿਓ, ਠੀਕ ਆ ਜੀ।
ਸੰਧੂ ਸਾਹਿਬ,
ਇੱਥੇ ਆਣ ਕੇ ਆਪਣੀ ਜੇ ਤਸੱਲੀ ਕਰਨੀ ਚਾਹੁੰਦਾ, ਜਿਵੇਂ ਮਰਜ਼ੀ ਤਸੱਲੀ ਕਰੋ। ਛੋਟੇ ਛੋਟੇ ਪੜਤੇ ਆ, ਵਾਜਬ ਜਾਇਜ਼ ਰੇਟ।
ਇਹ ਨੀਲੀ ਦੀ ਆ ਗਈ ਆ।
ਇੱਕ ਨੈਕਸਟ ਇਹ ਹਰਵੇਲ ਗੱਭਣ ਆ ਗਈ ਮੈਂ।
ਮੇਰੇ ਕੋਲ ਨੀਲੀ ਦੀ ਆ, ਬਹੁਤ ਚੰਗੀ ਆ।
ਹਾਂ, ਇਹ ਕਿੰਨਵਾਂ ਸੂਆ ਸੂੰਦੀ ਹੈ?
ਇਹ ਸੰਧੂ ਸਾਹਿਬ ਕੋਈ ਦੂਜਾ ਮੰਨ ਲੈ, ਕੋਈ ਤੀਜਾ ਮੰਨ ਲੈ, ਘਰ ਵਾਲਿਆਂ ਦੇ ਮੁਤਾਬਕ ਦੂਜਾ ਵਾ। ਸਿੰਗ ਉੱਚਾ ਕੁੰਡਾ ਇਹਦਾ ਤੇ ਮੇਰੇ ਕੋਲ ਮਾਰਕਿੰਗ ਬਹੁਤ ਸੋਹਣੀ ਇਹਦੀ।
ਠੀਕ ਹੈ, ਠੀਕ ਹੈ ਜੀ। ਹਾਂ
ਮੱਥੇ 'ਚ ਜਿਹੜਾ ਸਟੇਟ ਪਟਾ ਆ ਗਿਆ, ਅੱਖਾਂ 'ਚ ਜਵਾਬ ਆ ਗਿਆ, ਚੌ ਪੈਰਾਂ ਤੇ ਆ ਗਿਆ ਤੇ ਹਵਾਨੇ ਤੇ ਵੀ ਆ ਗਿਆ।
ਬਿਲਕੁਲ ਜੀ। ਲਓ ਵੀ ਮਾਰਕਿੰਗ ਦੋਸਤੋ ਚਾਰੇ ਪੈਰ ਤੋਂ ਪਿਆ, ਠੀਕ ਆ ਜੀ। ਬਾਕੀ ਤੁਸੀਂ ਦੇਖ ਹੀ ਰਹੇ ਹਾਈਟ ਦਰਮਿਆਨੀ ਮੀਡੀਅਮ ਦੇ ਵਿੱਚ ਆ, ਜਿਵੇਂ ਮਧਰੀ ਡੌਲੀ ਦੇ ਵਿੱਚ ਆਪਾਂ ਗੱਲ ਕਰਦੇ ਆ।
ਮੇਰੇ ਕੋਲ ਮਧਰੀ ਦੌਲੀ ਆ ਗਈ ਆ, ਮੀਡੀਅਮ ਹਾਈਟ ਝੋਟੀ ਆ। ਕੋਈ ਇਹ ਨਾ ਕਹੇ ਕਿ ਸਿੰਗ ਤੋਂ ਬਹੁਤ ਭਰਾਵਾਂ ਦਾ ਇੱਕ ਅੰਦਾਜ਼ਾ ਹੁੰਦਾ ਵਾ, ਸਿੰਗ ਵੇਖ ਕੇ ਗੈਸ ਕਰ ਦੇਣਾ ਹਨਾ, ਇਹ ਇੰਨਾ ਸੂਆ ਦੂਜਾ ਹੀ ਆ।
ਆ ਹਾਂ ਠੀਕ ਹੈ ਜੀ,
ਤਕਰੀਬਨ ਚਲੋ ਨੀਲੀ ਦੇ ਵਿੱਚ ਸਿੰਗ ਜਿਹੜਾ ਖੁੱਲਾ ਆਉਂਦਾ।
ਬਿਲਕੁਲ ਜੀ ਬਿਲਕੁਲ। ਲੈ ਜਾਓ ਹਜ਼ਾਰ ਵੇਖ ਕੇ 5-4 ਦਿਨ।
ਬਿਲਕੁਲ ਸੰਧੂ ਸਾਹਿਬ, ਹਜੇ ਝੋਟੀ ਖੜਦੀ ਆ, ਹਜੇ ਪੁੜਾ ਨਹੀਂ ਭੰਨਿਆ ਇਹਨੇ 8-7 ਦਿਨ, ਪਰ ਲੇਵਾ ਬਹੁਤ ਨਿੱਗਰ ਆ। ਠੀਕ ਆ, ਫਾੜੀਆਂ ਵਾਲਾ ਲੇਵਾ ਲੱਗਾ ਕਰਮ ਵਾਲੀ ਤੇ ਚੋਣ ਬਹੁਤ ਪੋਲੀ ਆ।
ਠੀਕ ਆ ਬਈ।
ਰੇਟ ਵੀ ਇਹਦਾ ਬਿਲਕੁਲ ਜਾਇਜ਼ ਰਹਿਣ ਵਾਲਾ, ਕਿਸੇ ਭਰਾ ਨੇ ਨੀਲੀ ਤੇ ਕੰਮ ਕਰਨਾ ਹੋਵੇ ਬੱਚੇ ਲੈ ਸਕਦਾ। ਦੁੱਧ ਝੋਟੀ ਨੇ 10-11 ਕਿਲੋ ਚੁਆਈ ਜਾਣਾ।
ਹਾਂ ਲਓ ਜੀ, ਠੀਕ ਆ। ਇਹ ਦੋਸਤੋ ਮੱਝ ਆਪਾਂ ਤੁਹਾਨੂੰ ਦਿਖਾ ਦਿੱਤੀ ਹੈ, ਦੂਜੇ ਸੂਏ ਇਹਨੇ ਸੂਣਾ ਕਰਮ ਵਾਲੀ ਨੇ, ਠੀਕ ਆ ਜੀ। ਦਿਨ ਹੀ ਆ ਜਿਹੜਾ ਕੋਈ 5 6 7 ਦਿਨ ਹਜੇ ਲੈਂਦੀ ਆ, ਉਸ ਅਕੋਰਡਿੰਗ ਚਲੋ ਕੋਈ ਭਾਅ ਪੜਤੇ ਚ ਬਣ ਜੂਗੀ, ਕਿਸੇ ਭਰਾ ਨੇ ਖਰੀਦਣੀ ਆ।
ਬਹੁਤ ਵਧੀਆ ਭਾ, ਬਹੁਤ ਵਧੀਆ ਸੰਧੂ ਸਾਹਿਬ, ਇਹਦੇ ਚੋਂ ਛੋੜ ਹੀ ਹੋਊਗੀ 67,500।
ਕਿੰਨੇ ਚੋਂ? 67.5 ਚੋਂ।
ਬਿਲਕੁਲ ਛੋੜ ਹੋਊਗੀ ਨੀਲੀ ਦੀ ਮੱਝ 67.5 ਤੋਂ। ਬਾਕੀ ਸੰਧੂ ਸਾਹਿਬ ਆਪਣੀ ਭਾਰ ਪਿੱਛੇ ਦੀ ਗਰੰਟੀ ਹੋਊਗੀ ਗੱਬਣ ਪਸ਼ੂ ਦੀ, ਤੇ ਤਿੱਪਣ ਬਹੁਤ ਵਧੀਆ, ਤਿੱਪ ਕੇ ਆਪਦੀ ਕੋਈ ਲਿਜਾ ਸਕਦਾ।
ਨਾ ਗੱਭਣ ਪਸ਼ੂ ਦੀ ਬਿਲਕੁਲ। ਠੀਕ ਆ ਜੀ।
ਹਾਂਜੀ,
ਲਓ ਦੋਸਤੋ, ਇੱਕੋ ਇੱਕ ਜਿਹੜਾ ਨਾਗਾ ਚ ਗੱਭਣ ਸੀਗਾ, ਠੀਕ ਆ ਜੀ, ਬਿਲਕੁਲ ਜਾਇਜ਼ ਪੜਤਾ। 5 6 7 ਦਿਨ ਸਾਂਭਣੀ ਪੈਣੀ ਕਿਸੇ ਭਰਾ ਨੂੰ। ਆਈ ਆ ਕਰਮਾਂ ਵਾਲੀ, ਠੀਕ ਆ ਜੀ, ਥੱਲਿਓਂ ਲਹਿੰਦੀ ਆਉਣ ਡਈ ਆ, ਕੋਈ 5-7 ਦਿਨਾਂ 'ਚ ਚੰਗੀ ਤਿਆਰੀ ਕਰ ਜਾਊਗੀ। ਤੇ ਬਾਕੀ ਇਹ ਅੱਜ ਟੋਟਲ 4 ਹੀ ਐਨੀਮਲ ਨੇ ਵੀਰ ਹਰਵੇਲ ਸਿੰਘ ਉਹਨਾਂ ਦੇ ਕੋਲ। ਇੱਕ ਵੱਛੀ ਤੁਹਾਨੂੰ ਦਿਖਾਤੀ ਆਪਾਂ, ਬਹੁਤ ਵਧੀਆ, ਠੀਕ ਆ ਜੀ, ਵੱਡਾ ਕੱਦ ਤੇ ਝੋਟੀ ਇੱਕ ਤੁਹਾਨੂੰ ਦਿਖਾਈ ਆ, ਕੋਈ 13 ਕਿਲੋ ਤੇ ਚੱਲਣ ਡਈ ਆ। ਇੱਕ ਹਰਵੇਲ ਵੀਰੇ ਆਪਣੇ ਨੰਬਰ ਕਰ ਦਿਓ ਸਾਂਝੇ।
99063 82025, 99063 82025।
ਠੀਕ ਹੈ ਜੀ। ਲਓ ਵੀ ਭਰਾਵੋ, ਇਹ ਨੰਬਰ ਬਿਲਕੁਲ ਸਕਰੀਨ ਦੇ ਉੱਪਰ ਚੱਲਣ ਡਿਆ, ਠੀਕ ਹੈ ਜੀ। ਨੰਬਰਾਂ ਤੇ ਕਾਲ ਕਰੋ। ਮਾਲ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਇਆ ਗਿਆ ਰਹਿੰਦਾ। ਨਵੇਂ ਆਏ ਪਸ਼ੂਆਂ ਦੀ ਡਿਟੇਲ ਉਹ ਸਮੇਂ-ਸਮੇਂ ਨਾਲ ਲੈਂਦੇ ਰਿਹਾ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।